ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਖਬਰਾਂ ਚੋਂ ਖਬਰ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਜਾ ਰਹੇ ਹਾਂ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਦਿਨ ਦੀਆਂ ਚਾਰ ਵੱਡੀਆਂ ਖਬਰਾਂ ਬਾਰੇ। ਤਾਂ ਬਿਲਕੁਲ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ ਸਕੂਲ ਬਾਰੇ। ਤਾਂ ਬੇਸ਼ੱਕ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਲਈ ਵੱਡੇ ਵੱਡੇ ਗੱਲਾਂ ਕੀਤੀਆਂ ਜਾਂਦੀਆਂ ਸੀ, ਦਾਅਵੇ ਕੀਤੇ ਜਾ ਰਹੇ ਸੀ, ਪਰ ਕਿਤੇ ਨਾ ਕਿਤੇ ਉਹ ਦਾਅਵੇ ਨੇ ਜਿਹੜੇ ਖੋਖਲੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਵੀਡੀਓ ਪੰਜਾਬ ਦੀ ਹੈ। ਜੀ ਹਾਂ, ਬਿਲਕੁਲ ਸਹੀ ਸੁਣਿਆ, ਵੀਡੀਓ ਕਿਤੇ ਹੋਰ ਦੀ ਨਹੀਂ ਹੈ, ਸਗੋਂ ਸਮਾਣਾ ਦੇ ਪਿੰਡ ਦੁੱਗਲ ਦੀ ਉਹ ਵੀਡੀਓ ਹੈ। ਤਾਂ ਦੱਸਦੀਏ ਕਿ ਇਸ ਵੀਡੀਓ ਦੇ ਵਿੱਚ ਬੱਚੇ ਨੇ ਖੁਦ ਆਪ ਕਹਿ ਰਹੇ ਨੇ ਕਿ ਸਾਡੇ ਸਕੂਲ ਦੇ ਵਿੱਚ ਪੈਂਹਠ ਬੱਚੇ ਪੜ੍ਹ ਰਹੇ ਨੇ ਔਰ ਅਧਿਆਪਕ ਦੀ ਗਿਣਤੀ ਸਿਰਫ ਇੱਕ ਹੈ। ਤਾਂ ਜੀ ਹਾਂ, ਪਿਛਲੇ ਇੱਕ ਸਾਲ ਤੋਂ ਦੱਸਦੀਏ ਕਿ ਸਕੂਲ ਦੇ ਵਿੱਚ ਬੱਚੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਲਵਾਰਿਸ ਹੁੰਦੇ ਨਜ਼ਰ ਆ ਰਹੇ ਨੇ। ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਮਾਪੇ ਬੇਹੱਦ ਚਿੰਤਤ ਹੁੰਦੇ ਨਜ਼ਰ ਆ ਰਹੇ ਨੇ ਔਰ ਇਸ ਦੇ ਨਾਲ ਹੀ ਬੱਚਿਆਂ ਨੂੰ ਵੀ ਆਪਣੇ ਆਉਣ ਵਾਲੇ ਭਵਿੱਖ ਦਾ ਕਾਫੀ ਜ਼ਿਆਦਾ ਫਿਕਰ ਲੱਗਾ ਹੋਇਆ। ਤਾਂ ਬਿਲਕੁਲ ਜਦੋਂ ਪ੍ਰਸ਼ਾਸਨ ਨੂੰ ਬੁਲਾਇਆ ਜਾਂਦਾ ਹੈ, ਸਰਕਾਰ ਨੂੰ ਗੁਹਾਰ ਲਗਾਈ ਜਾਂਦੀ ਹੈ, ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਅਧਿਆਪਕ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚ ਮੈਂ ਹੀ ਪ੍ਰਿੰਸੀਪਲ ਹਾਂ, ਮੈਂ ਹੀ ਅਧਿਆਪਕ ਹਾਂ। ਜੀ ਹਾਂ, ਸਕੂਲ ਦੇ ਵਿੱਚ ਸਿਰਫ ਇੱਕ ਹੀ ਅਧਿਆਪਕ ਹੁੰਦਾ ਹੈ ਔਰ ਇੱਕ ਅਧਿਆਪਕ ਪੈਂਹਠ ਬੱਚਿਆਂ ਨੂੰ ਆਖਰਕਾਰ ਕਿਵੇਂ ਪੜ੍ਹਾ ਸਕਦਾ ਹੈ? ਇਹ ਤਾਂ ਬਿਲਕੁਲ ਹੀ ਸੰਭਵ ਨਹੀਂ ਹੈ। ਤਾਂ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਨੇ ਜਿਹੜੇ ਸਰਕਾਰ ਦੇ ਉੱਤੇ ਜ਼ਰੂਰ ਖੜੇ ਹੁੰਦੇ ਨੇ। ਤਾਂ ਬਿਲਕੁਲ ਜੇਕਰ ਤੁਹਾਡੇ ਵੀ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਉਹਨਾਂ ਦੇ ਪੜ੍ਹਾਈ ਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਤੁਸੀਂ ਵੀ ਸਕੂਲਾਂ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ, ਕਿਤੇ ਤੁਹਾਡੇ ਬੱਚੇ ਉੱਥੇ ਜਾ ਕੇ ਲਵਾਰਿਸ ਤਾਂ ਨਹੀਂ ਬੈਠੇ ਰਹਿੰਦੇ, ਕਿਤੇ ਉਹਨਾਂ ਦੀ ਪੜ੍ਹਾਈ ਇਸੇ ਤਰ੍ਹਾਂ ਖਰਾਬ ਤਾਂ ਨਹੀਂ ਹੋ ਰਹੀ। ਕਿਤੇ ਨਾ ਕਿਤੇ ਕਹਿ ਸਕਦੇ ਆ ਸਰਕਾਰੀ ਸਕੂਲਾਂ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਹੁਣ ਅਸੀਂ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਕੇ ਦਿਖਾਵਾਂਗੇ। ਬੇਸ਼ੱਕ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਬੱਚਿਆਂ ਨੂੰ ਆਈ ਪੀ ਐਸ, I S ਬਣਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਜੇਕਰ ਸਕੂਲ ਦੇ ਵਿੱਚ ਪੈਂਹਠ ਬੱਚੇ ਹੋਣ, ਪੈਂਹਠ ਵਿਦਿਆਰਥੀ ਹੋਣ ਔਰ ਅਧਿਆਪਕ ਇੱਕ ਹੋਵੇ, ਫਿਰ I S, I P S ਦੀਆਂ ਗੱਲਾਂ ਹੋਣੀਆਂ ਬਹੁਤ ਹੀ ਨੀਚੇ ਲੈਵਲ ਦੀਆਂ ਲੱਗਦੀਆਂ ਨੇ। ਤਾਂ ਦੂਸਰੇ ਨੰਬਰ ਤੇ ਗੱਲ ਕਰ ਰਹੇ ਨੇ ਅਸੀਂ ਬੇਰੁਜ਼ਗਾਰੀ ਦੀ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਦਿਨ ਬ ਦਿਨ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਜਿਹੜੇ ਵਿਦਿਆਰਥੀ ਨੇ ਇੰਨੇ ਉੱਚੇ ਲੈਵਲ ਤੱਕ ਦੀਆਂ ਪੜ੍ਹਾਈਆਂ ਕਰਕੇ ਵੀ ਬੇਰੁਜ਼ਗਾਰ ਹੁੰਦੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਜੇਕਰ ਬੱਚੇ ਬਾਹਰ ਜਾਣ ਦੀਆਂ ਗੱਲਾਂ ਕਰਦੇ ਨੇ ਤਾਂ ਵੱਡੇ ਵੱਡੇ ਵਿਦਵਾਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਸਾਰਾ ਕੁਝ ਮਿਲਦਾ। ਤਾਂ ਖਬਰ ਸੁਣ ਕੇ ਤੁਸੀਂ ਵੀ ਬੇਹੱਦ ਹੈਰਾਨ ਰਹਿਣ ਵਾਲੇ ਹੋ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਗਏ ਸੀ ਕਿ ਬੱਚੇ ਨੇ ਜਿਹੜੇ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬੇਰੁਜ਼ਗਾਰ ਨਹੀਂ ਬੈਠਣਗੇ, ਵਿਹਲੇ ਨਹੀਂ ਬੈਠਣਗੇ, ਘਰੇ ਨਹੀਂ ਬੈਠਣਗੇ, ਨਸ਼ੇ ਦੇ ਵਿੱਚ ਨਹੀਂ ਜਾਣਗੇ। ਪਰ ਇਹ ਖਬਰ ਸੁਣ ਕੇ ਹਰ ਕੋਈ ਹੈਰਾਨ ਰਹਿ ਰਿਹਾ ਜਦੋਂ Peon ਦੀਆਂ ਸਿਰਫ ਅੱਠ ਪੋਸਟਾਂ ਵਾਸਤੇ ਚਾਰ ਹਜ਼ਾਰ ਵਿਦਿਆਰਥੀ ਪਹੁੰਚ ਜਾਂਦੇ ਨੇ। ਜੀ ਹਾਂ, ਮਾਨਸਾ ਤੋਂ ਇਹ ਮਾਮਲਾ ਸਾਹਮਣੇ ਹੈ। ਚਾਰ ਹਜ਼ਾਰ ਵਿਦਿਆਰਥੀ ਉੱਥੇ ਪਹੁੰਚ ਜਾਂਦੇ ਨੇ ਤੇ ਪੋਸਟਾਂ ਦੀ ਗਿਣਤੀ ਸਿਰਫ ਅੱਠ ਦੱਸੀ ਜਾ ਰਹੀ ਹੈ ਔਰ ਪੋਸਟ ਵੀ ਕੋਈ ਬਹੁਤ ਹੀ ਵੱਡੀ ਪੋਸਟ ਨਹੀਂ ਹੈ, ਸਗੋਂ ਸਿਰਫ Peon ਦੀ ਪੋਸਟ। ਤਾਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਹੱਦ ਤੱਕ ਬੇਰੁਜ਼ਗਾਰੀ ਪੰਜਾਬ ਦੇ ਵਿੱਚ ਫੈਲੀ ਹੋਈ ਹੈ। ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਕੈਨੇਡਾ, ਅਮਰੀਕਾ ਜਾਣ ਦੀਆਂ ਗੱਲਾਂ ਕਰਦੇ ਨੇ ਔਰ ਬਹੁਤ ਸਾਰੇ ਵਿਦਿਆਰਥੀ ਹਿੰਮਤ ਹਾਰ ਕੇ ਜਦੋਂ ਉਹਨਾਂ ਨੂੰ ਆਸ-ਪਾਸ ਕੁਝ ਨਹੀਂ ਦਿਖਦਾ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਖਬਰ ਸੁਣ ਕੇ ਹਰ ਕੋਈ ਹੈਰਾਨ ਰਹਿਣ ਵਾਲਾ, ਹਰ ਕਿਸੇ ਦੇ ਹੋਸ਼ ਉਡਾ ਦੇਣ ਵਾਲੀ ਖਬਰ ਹੈ, ਕਿਉਂਕਿ ਵਿਦਿਆਰਥੀਆਂ ਦੀ ਭੀੜ ਇੰਜ ਜਾਪਦੀ ਹੈ ਜਿਵੇਂ ਕੋਈ ਮੇਲਾ ਲੱਗਾ ਹੋਵੇ। ਜੀ ਹਾਂ, ਰੋਜ਼ਗਾਰ ਮੇਲੇ ਦੇ ਵਿੱਚ ਜਿਵੇਂ ਵਿਦਿਆਰਥੀਆਂ ਦੀ ਭੀੜ ਲੱਗਦੀ ਹੈ, ਉਵੇਂ ਚਾਰ ਹਜ਼ਾਰ ਵਿਦਿਆਰਥੀ ਪਹੁੰਚਿਆ ਮਾਨਸੇ, ਜਦੋਂ ਸਿਰਫ Peon ਦੀ ਪੋਸਟ ਸੀ ਜਿਹੜੀ ਅੱਠ। ਤਾਂ ਦੱਸ ਦਈਏ ਕਿ ਯੋਗਤਾ ਸੁਣ ਕੇ ਤੁਸੀਂ ਵੀ ਬਿਲਕੁਲ ਚੌਂਕ ਜਾਓਗੇ। ਤਾਂ ਯੋਗਤਾ ਸੀ ਸਿਰਫ ਅੱਠਵੀਂ ਔਰ ਦਸਵੀਂ ਪਾਸ। ਜੀ ਹਾਂ, ਅੱਠਵੀਂ, ਦਸਵੀਂ, ਬਾਰ੍ਹਵੀਂ ਦੀ ਐਲੀਜੀਬਿਲਟੀ ਸੀ Peon ਦੀ ਪੋਸਟ ਵਾਸਤੇ ਔਰ ਉੱਥੇ ਉਹ ਵਿਦਿਆਰਥੀ ਪਹੁੰਚੇ ਹੋਏ ਸੀ ਜਿਨ੍ਹਾਂ ਨੇ ਬੀਏ ਕੀਤੀ ਹੋਈ ਸੀ, ਐਮਏ ਕੀਤੀ ਹੋਈ ਸੀ, ਐਮਫਿਲ ਕੀਤੀ ਹੋਈ ਸੀ, ਐਮਟੈਕ ਕੀਤੀ ਗਈ ਸੀ ਔਰ ਇੱਥੋਂ ਤੱਕ ਕਿ ਬੀਬੀਏ ਔਰ ਪੀਐਚਡੀ ਵਿਦਿਆਰਥੀ ਨੇ ਜਿਹੜੇ ਉਹ ਵੀ ਬੇਰੁਜ਼ਗਾਰ ਹੁੰਦੇ ਨਜ਼ਰ ਆਏ ਨੇ। ਤਾਂ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪੀਐਚਡੀ ਸਕਾਲਰ ਨੇ, ਪਰ ਫਿਰ ਵੀ ਸਰਕਾਰੀ ਨੌਕਰੀ ਉਹਨਾਂ ਨੂੰ ਮਿਲ ਨਹੀਂ ਰਹੀ ਹੈ। ਤਾਂ ਇੰਨੇ ਵਿਦਿਆਰਥੀ, ਤਾਂ ਭੁੱਖ ਸਿਰਫ ਇਸ ਗੱਲ ਦੀ ਕਿ ਸਰਕਾਰੀ ਨੌਕਰੀ। ਜੀ ਹਾਂ, ਮਾਪਿਆਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਬੇਸ਼ੱਕ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਹੈ, ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ ਕਿ ਲਗਾਤਾਰ ਕਿਸ ਤਰੀਕੇ ਦੇ ਨਾਲ ਬੇਰੁਜ਼ਗਾਰੀ ਵੱਧਦੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਅਮੀਰ ਹੋਣ ਦੀ ਲਾਲਸਾ ਬਣੀ ਰਹਿੰਦੀ ਹੈ, ਕਿਉਂਕਿ ਹਰ ਇੱਕ ਮਾਪੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਜਵਲ ਹੋਵੇ ਔਰ ਮਾਪਿਆਂ ਦੇ ਵੱਲੋਂ ਇਸ ਕਰਕੇ ਦਬਾਅ ਪਾਇਆ ਜਾਂਦਾ ਹੈ ਕਿ ਸਰਕਾਰੀ ਨੌਕਰੀ ਹੋਵੇ। ਜੇਕਰ ਇੰਨੀਆਂ ਪੜ੍ਹਾਈਆਂ ਤੇ ਖਰਚੇ ਕੀਤੇ ਨੇ ਤਾਂ ਸਰਕਾਰੀ ਨੌਕਰੀ ਜ਼ਰੂਰ ਹਾਸਲ ਹੈ ਜਿਹੜੀ ਕੀਤੀ ਜਾ ਸਕਦੀ ਹੈ। ਤਾਂ ਉੱਥੇ ਤੀਜੇ ਪਾਸੇ ਅਸੀਂ ਗੱਲ ਕਰ ਲੈਂਦੇ ਹਾਂ ਤਾਂ ਨਸ਼ੇ ਦੀ। ਤਾਂ ਨਸ਼ੇ ਦੇ ਕਾਰਨ ਜਿਹੜੀਆਂ ਹੋ ਰਹੀਆਂ ਮੌਤਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾਂਦੀ ਹੈ ਔਰ ਕਿਤੇ ਨਾ ਕਿਤੇ ਜ਼ਿੰਮੇਵਾਰ ਇਸ ਦੇ ਮਾਪੇ ਵੀ ਹੋ ਸਕਦੇ ਨੇ, ਸਰਕਾਰਾਂ ਵੀ ਹੋ ਸਕਦੀਆਂ ਨੇ, ਕਿਉਂਕਿ ਨਸ਼ਾ ਜਿਹੜਾ ਪਾਸ ਹੁੰਦਾ ਹੈ ਕਿਸੇ ਮਨਜ਼ੂਰੀ ਤੋਂ ਹੀ ਪਾਸ ਹੁੰਦਾ। ਤਾਂ ਦੱਸ ਦਈਏ ਕਿ ਹੁਣ ਖਬਰ ਸੁਣ ਕੇ ਤੁਸੀਂ ਇੱਕਦਮ ਚੌਂਕ ਜਾਓਗੇ ਜਦੋਂ ਤੁਹਾਨੂੰ ਪਤਾ ਲੱਗੇਗਾ ਕਿ ਤਾਂ ਪਿਛਲੇ ਸਾਲ ਨਸ਼ੇ ਦੇ ਕਾਰਨ ਹੋਈਆਂ ਮੌਤਾਂ ਦੀ ਗਿਣਤੀ ਇੰਨੀ ਹੋ ਚੁੱਕੀ ਹੈ ਕਿ ਡੇਢ ਸੌ ਮਹਿਲਾਵਾਂ ਦੇ ਵਿੱਚੋਂ ਸੌ ਮਹਿਲਾਵਾਂ ਨੇ ਜਿਹੜੀਆਂ ਵਿਧਵਾ ਹੋਈਆਂ ਨੇ ਸਿਰਫ ਨਸ਼ੇ ਕਰਕੇ। ਹਰ ਇੱਕ ਨੌਜਵਾਨ ਹੈ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਫਸਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇੱਕ ਪਾਸੇ ਤਾਂ ਬੇਰੁਜ਼ਗਾਰੀ ਔਰ ਦੂਸਰੇ ਪਾਸੇ ਜਦੋਂ ਕੁਝ ਖਾਣ ਪੀਣ ਨੂੰ ਨਹੀਂ ਮਿਲਦਾ ਤਾਂ ਆਮ ਤੌਰ ਤੇ ਲੋਕ ਨੇ ਜਿਹੜੇ ਇਕੱਲੇ ਰਹਿਣਾ ਸ਼ੁਰੂ ਕਰ ਦਿੰਦੇ ਹਨ, ਇਸ ਦੇ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਲੱਗ ਜਾਂਦੇ ਨੇ। ਤਾਂ ਫਿਰ ਜਦੋਂ ਕਹਿ ਦੋ ਕੰਪਨੀ ਉੱਦਾਂ ਦੀ ਮਿਲ ਜਾਵੇ ਤਾਂ ਫਿਰ ਨਸ਼ੇ ਦੇ ਵਿੱਚ ਜਾਣਾ ਬਹੁਤ ਆਮ ਜਿਹੀ ਗੱਲ ਹੋ ਜਾਂਦੀ ਹੈ। ਤਾਂ ਦੱਸੀਏ ਕਿ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਹੈ, ਜਦੋਂ ਵਿਧਾਇਕ ਗੁਰਜੀਤ ਔਜਲਾ ਦੇ ਵੱਲੋਂ ਰਾਸ਼ਨ ਵੰਡ ਪ੍ਰੋਗਰਾਮ ਕੀਤਾ ਜਾ ਰਿਹਾ ਸੀ ਔਰ ਉੱਥੇ ਵਿਧਵਾ ਮਹਿਲਾਵਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਰਾਸ਼ਨ ਵੰਡ ਸਕੀਮ ਹੈ ਜਿਹੜੀ ਉਸ ਦੇ ਤਹਿਤ ਰਾਸ਼ਨ ਦਿੱਤਾ ਜਾਂਦਾ। ਤਾਂ ਹਰ ਇੱਕ ਔਰਤ ਤੋਂ ਪੁੱਛਿਆ ਜਾਂਦਾ ਕਿ ਉਹ ਵਿਧਵਾ ਕਿਉਂ ਹੈ, ਕਿਉਂ ਉਸਦੇ ਪਤੀ ਦੀ ਮੌਤ ਹੋ ਗਈ। ਤਾਂ ਜਦੋਂ ਕਾਰਨ ਪੁੱਛਿਆ ਜਾਂਦਾ, ਇੱਕ ਮਹਿਲਾ ਦਾ ਕਹਿਣਾ ਹੈ ਕਿ ਉਸਦੀ ਉਮਰ ਸਿਰਫ ਅਜੇ ਪੈਂਤੀ ਸਾਲ ਹੈ, ਉਸਦੇ ਇੱਕ ਬੇਟਾ ਔਰ ਬੇਟੀ ਦੋ ਬੱਚੇ ਨੇ ਔਰ ਉਸਦੇ ਪਤੀ ਦੀ ਮੌਤ ਹੈ ਜਿਹੜੀ ਬਹੁਤ ਹੀ ਛੋਟੀ ਜਿਹੀ ਉਮਰ ਦੇ ਵਿੱਚ ਹੋ ਗਈ ਸੀ। ਜੀ ਹਾਂ, ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ ਸੀ ਔਰ ਉਸ ਤੋਂ ਬਾਅਦ ਉਸਦਾ ਜੀਣਾ ਜਿਹੜਾ ਨਰਕ ਹੋ ਗਿਆ ਸੀ। ਥਾਂ ਥਾਂ ਦੀਆਂ ਠੋਕਰਾਂ ਖਾਣ ਲੱਗੀ, ਆਪਣੇ ਬੱਚੇ ਵੀ ਉਸਨੇ ਸਕੂਲ ਤੱਕ ਨਹੀਂ ਭੇਜੇ ਕਿਉਂਕਿ ਘਰੇ ਖਾਣ ਪੀਣ ਨੂੰ ਹੀ ਕੁਝ ਨਹੀਂ ਸੀ। ਤਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਰੁਜ਼ਗਾਰ ਤੇ ਜਾਂਦੀ ਸੀ ਤਾਂ ਕਿ ਦੋ ਵਕਤ ਦੀ ਰੋਟੀ ਖਾ ਸਕੇ। ਤਾਂ ਇਸ ਤੋਂ ਬਾਅਦ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਇਲਾਕਾ ਹੈ ਇਸ ਦੇ ਵਿੱਚ ਨਸ਼ਾ ਇਸ ਤਰ੍ਹਾਂ ਧੜਾ ਧੜ ਵਿਕ ਰਿਹਾ ਜਿਵੇਂ ਕਿਸੇ ਨੂੰ ਕੋਈ ਰੋਕ ਟੋਕ ਹੀ ਨਾ ਹੋਵੇ, ਜਿਵੇਂ ਕਿਸੇ ਨੂੰ ਪ੍ਰਸ਼ਾਸਨ ਦਾ ਕੋਈ ਡਰ ਹੀ ਨਾ ਹੋਵੇ। ਤਾਂ ਬਿਲਕੁਲ ਡੇਢ ਸੌ ਔਰਤਾਂ ਨੂੰ ਬੁਲਾਇਆ ਗਿਆ ਸੀ ਰਾਸ਼ਨ ਵੰਡ ਸਕੀਮ ਦੇ ਵਿੱਚ ਔਰ ਉਹਨਾਂ ਵਿੱਚੋਂ ਸੌ ਪ੍ਰਤੀਸ਼ਤ ਔਰਤਾਂ ਅਜਿਹੀਆਂ ਸੀ ਜਿਨ੍ਹਾਂ ਦਾ ਪਤੀ ਹੈ ਜਿਹੜਾ ਨਸ਼ੇ ਦੇ ਕਾਰਨ ਮਰ ਚੁੱਕਾ ਸੀ। ਜੀ ਹਾਂ, ਨਸ਼ੇ ਦੇ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਸੀ ਔਰ ਨਸ਼ੇ ਦੇ ਕਹਿ ਲਿਓ ਕਿ ਹਜੇ ਤੱਕ ਵੀ ਨਸ਼ੇ ਦੇ ਕਾਰਨ ਹੋਣ ਦੀਆਂ ਮੌਤਾਂ ਦੀ ਗਿਣਤੀ ਘਟਣ ਦਾ ਨਾਮ ਨਹੀਂ ਲੈ ਰਹੀ। ਕਿੰਨੀਆਂ ਮਾਵਾਂ ਦੇ ਪੁੱਤ ਨੇ ਜਿਹੜੇ ਨਸ਼ੇ ਨੇ ਖਾ ਚੁੱਕੇ ਨੇ ਔਰ ਕਿੰਨੀਆਂ ਹੀ ਭੈਣਾਂ ਦੇ ਜਿਹੜੇ ਵੀਰ ਨੇ ਨਸ਼ੇ ਦੇ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਕਿੰਨੀਆਂ ਹੀ ਭੈਣਾਂ ਉਹਨਾਂ ਦੇ ਸਿਰ ਤੇ ਸਿਹਰਾ ਸਜਾਉਂਦੀਆਂ ਨੇ ਤੇ ਰੋਂਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਚੌਥੇ ਨੰਬਰ ਤੇ ਗੱਲ ਕਰ ਰਹੇ ਹਾਂ ਪ੍ਰਸ਼ਾਸਨ ਦੀ। ਤਾਂ ਜੇਕਰ ਪੁਲਿਸ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ, ਪੁਲਿਸ ਮੁਲਾਜ਼ਮ ਨੇ ਜਿਹੜੇ ਆਪਣੀ ਡਿਊਟੀ ਨੂੰ ਬੜੀ ਇਮਾਨਦਾਰੀ ਨਾਲ ਨਿਭਾਉਂਦੇ ਨੇ ਔਰ ਜੇਕਰ ਉਹੀ ਆਪਣੀ ਡਿਊਟੀ ਨਹੀਂ ਨਿਭਾਉਣਗੇ ਤਾਂ ਸਾਡੀ ਸੁਰੱਖਿਆ ਕਿਵੇਂ ਕਰਨਗੇ? ਤੇ ਖਬਰ ਸੁਣ ਕੇ ਹੁਣ ਤੁਸੀਂ ਵੀ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਜੇਕਰ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੋਂ ਬਾਅਦ ਵੀ ਕੋਈ ਹੋਰ ਕੰਮ ਕਰਨ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ। ਤਾਂ ਬਿਲਕੁਲ ਇੱਕ ਪੁਲਿਸ ਮੁਲਾਜ਼ਮ ਆ ਜਿਹੜਾ ਆਪਣੀ ਡਿਊਟੀ ਤਾਂ ਕਰਦਾ ਸੀ ਔਰ ਡਿਊਟੀ ਤੋਂ ਬਾਅਦ ਬਲਾ ਬਲਾ ਐਪ ਦੇ ਉੱਤੇ ਨੌਕਰੀ ਵੀ ਕਰਦਾ ਸੀ। ਤਾਂ ਬਲਾ ਬਲਾ ਐਪ ਬਾਰੇ ਜੇਕਰ ਤੁਹਾਨੂੰ ਨਹੀਂ ਜਾਣਕਾਰੀ, ਤੁਹਾਨੂੰ ਦੱਸ ਦਿੰਦੇ, ਦਰਅਸਲ ਇਹ ਆਨਲਾਈਨ ਰਾਈਡਿੰਗ ਐਪ ਹੋ ਗਿਆ ਜਿਸ ਤੇ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਲਈ ਟੈਕਸੀ ਬੁੱਕ ਕਰ ਸਕਦੇ ਹੋ। ਤੇ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਪਹਿਲਾਂ ਤਾਂ ਆਪਣੀ ਡਿਊਟੀ ਭੁਗਤਾਉਂਦਾ ਹੈ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦਾ। ਤਾਂ ਜਦੋਂ ਲਗਾਤਾਰ ਪੁਲਿਸ ਮੁਲਾਜ਼ਮ ਦੇ ਵੱਲੋਂ ਅਜਿਹਾ ਕੀਤਾ ਜਾਂਦਾ, ਟੈਕਸੀ ਯੂਨੀਅਨ ਦੇ ਵਰਕਰ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਤੇ ਉਸ ਨੂੰ ਘੇਰ ਲੈਂਦੇ ਨੇ, ਜਿਸ ਨੂੰ ਘੇਰ ਕੇ ਉਸ ਦਾ ਕਾਰਨ ਪੁੱਛਦੇ ਨੇ ਤਾਂ ਪੁਲਿਸ ਮੁਲਾਜ਼ਮ ਹੈ ਜਿਹੜਾ ਹਾਸੇ ਦੇ ਵਿੱਚ ਗੱਲ ਟਾਲਦਾ ਹੋਇਆ ਨਜ਼ਰ ਆ ਰਿਹਾ। ਇੱਥੋਂ ਤੱਕ ਨਹੀਂ, ਟੈਕਸੀ ਵਰਕਰਾਂ ਦੇ ਵੱਲੋਂ ਇਹ ਵੀ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਬੱਸ ਹੈ ਜਿਹੜੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੱਕ ਲੈ ਕੇ ਜਾਂਦੀ ਹੈ ਸਵਾਰੀਆਂ ਨੂੰ ਤਾਂ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਰੁਪਏ ਲੈਂਦੀ ਹੈ ਔਰ ਤੁਸੀਂ ਬਲਾ ਬਲਾ ਐਪ ਦੇ ਜ਼ਰੀਏ ਸਵਾਰੀਆਂ ਤੋਂ ਇੱਕ ਸੌ ਦਸ ਰੁਪਏ ਲੈਂਦੇ ਹੋ, ਯਾਨੀ ਦਸ ਵੀਹ ਰੁਪਏ ਘੱਟ ਕਰਕੇ ਤੁਸੀਂ ਸਵਾਰੀਆਂ ਨੂੰ ਆਪਣੇ ਵੱਲ ਖਿੱਚਦੇ ਹੋ ਔਰ ਕਿਤੇ ਨਾ ਕਿਤੇ ਟੈਕਸੀ ਵਰਕਰ ਜਿਹੜੇ ਯੂਨੀਅਨ ਨੇ ਉਹਨਾਂ ਨੂੰ ਵੀ ਖਮਿਆਜ਼ਾ ਜਿਹੜਾ ਇਸ ਦਾ ਭੁਗਤਣਾ ਪੈ ਸਕਦਾ, ਉਹਨਾਂ ਦੇ ਵੀ ਕਰੀਅਰ ਤੇ ਕਾਫੀ ਜ਼ਿਆਦਾ ਕਹਿ ਸਕਦੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ, ਕਿਉਂਕਿ ਪੁਲਿਸ ਮੁਲਾਜ਼ਮ ਇੱਕ ਤਾਂ ਸਰਕਾਰੀ ਮੁਲਾਜ਼ਮ ਹੈ, ਬਹੁਤ ਅੱਛੀ ਸੈਲਰੀ ਉਸ ਨੂੰ ਮਿਲਦੀ ਹੈ ਔਰ ਉਸ ਤੋਂ ਇਲਾਵਾ ਕਹਿ ਸਕਦੇ ਹਾਂ ਕਿ ਫਿਰ ਵੀ ਜੇ ਉਹ ਟੈਕਸੀ ਮੁਲਾਜ਼ਮਾਂ ਦੀ ਇਸ ਤਰ੍ਹਾਂ ਵਰਤੋਂ ਕਰਦਾ ਉਹਨਾਂ ਦੀ, ਤਾਂ ਪੁਲਿਸ ਦੇ ਵੱਲੋਂ ਜਦੋਂ ਉਹਨਾਂ ਨੂੰ ਫੜਿਆ ਫੜ ਲਿਆ ਜਾਂਦਾ ਤਾਂ ਪੁਲਿਸ ਉਸ ਦਾ ਮੋਟਾ ਚਲਾਨ ਕੱਟ ਦਿੰਦੀ ਹੈ। ਇੰਨਾ ਹੀ ਨਹੀਂ, ਸਗੋਂ ਸਰਕਾਰੀ ਟੈਕਸ ਹੈ ਜਿਹੜਾ ਉਹ ਵੀ ਉਹਨਾਂ ਦੇ ਉੱਪਰ ਪਾ ਦਿੰਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਪ੍ਰਾਈਵੇਟ ਗੱਡੀ ਦੇ ਉਸਦੇ ਉੱਪਰ ਪੰਜਾਬ ਪੁਲਿਸ ਦਾ ਸਟਿੱਕਰ ਲਗਾਇਆ ਹੋਇਆ ਸੀ ਔਰ ਦੱਸਦੇ ਕਿ ਟੈਕਸ ਨਾ ਭਰਨ ਦੇ ਉੱਤੇ ਪੁਲਿਸ ਉਸ ਨੂੰ ਮੋਟਾ ਚਲਾਨ ਦਿੰਦੀ ਹੈ ਤੇ ਇਸ ਦੇ ਨਾਲ ਹੀ ਪ੍ਰਾਈਵੇਟ ਗੱਡੀ ਨੂੰ ਉਹ ਕਿਵੇਂ ਟੈਕਸੀ ਬਣਾ ਸਕਦਾ ਹੈ। ਤੇ ਇਸੇ ਖਬਰਾਂ ਚੋਂ ਖਬਰ ਪ੍ਰੋਗਰਾਮ ਤਾਂ ਅਗਲੀ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ ਅਜਿਹੀਆਂ ਦਿਨ ਦੀਆਂ ਵੱਡੀਆਂ ਚਾਰ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।